Punjab Haryana Himachal ਵੱਲੋਂ ਸਾਰੇ ਹੀ ਸ਼ਾਮ ਪ੍ਰੇਮੀਆਂ ਨੂੰ ਜੈ ਸ਼੍ਰੀ ਸ਼ਾਮ। ਜੀ ਹਾਂ, ਬਿਲਕੁਲ ਜਿਸ ਤਰੀਕੇ ਨਾਲ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਖਾਟੂ ਸ਼ਾਮ ਬਾਬਾ ਦਾ ਜਨਮ ਉਤਸਵ ਮਨਾਇਆ ਜਾ ਰਿਹਾ, ਉਸ ਜਨਮ ਉਤਸਵ ਨੂੰ ਲੈ ਕੇ ਅੱਜ ਜੇ ਗੱਲ ਕਰਾਂ ਮੋਗਾ ਦੀ, ਤੇ ਮੋਗਾ ਦੇ ਵਿੱਚ ਕਲਸ਼ ਯਾਤਰਾ ਕੀਤੀ ਜਾ ਰਹੀ ਹੈ। ਉਹਦੇ ਕਰੀਬ ਕਲਸ਼ ਯਾਤਰਾ ਜਿਹੜੀ ਅੱਜ ਇੱਥੇ ਕੱਢੀ ਜਾ ਰਹੀ ਹੈ ਔਰ ਸ਼ਾਮ ਬਾਬਾ ਨੂੰ ਅੱਜ ਜਿਹੜਾ ਹੈਗਾ ਜਨਮ ਦਿਨ ਮਨਾਉਣ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੈਂ ਮੋਗਾ ਦੀਆਂ, ਜਿੱਥੇ ਕਿ ਅੱਜ ਮੋਗਾ ਦੇ ਵਿੱਚ ਇਸ ਪ੍ਰੋਗਰਾਮ ਨੂੰ ਲੈ ਕੇ ਬੜਾ ਉਤਸ਼ਾਹ ਹੈਗਾ ਸ਼ਾਮ ਪ੍ਰੇਮੀਆਂ ਦੇ ਵਿੱਚ। ਔਰ ਅੱਜ ਮੋਗਾ ਇਹ ਨਹੀਂ ਲੱਗਦਾ ਹੈਗਾ ਕਿ ਮੋਗਾ ਅੱਜ ਜਿਹੜਾ ਹੈਗਾ ਬਿਲਕੁਲ ਪੂਰਾ ਖਾਟੂ ਹੋਇਆ ਹੈਗਾ। ਔਰ ਇੱਥੇ ਲੋਕ ਜਿਹੜੇ ਹੈਗੇ ਨੇ ਸਵੇਰ ਤੋਂ ਜਿਹੜੀ ਇਸ ਦੀ ਤਿਆਰੀ ਕਰਨ ਲੱਗੇ ਹੋਏ ਸੀਗੇ ਔਰ ਇਹ ਤਿਆਰੀਆਂ ਨੂੰ ਲੈ ਕੇ ਜਿਹੜਾ ਅੱਜ ਕੁਝ ਮਹਿਲਾਵਾਂ ਨਾਲ ਗੱਲ ਕਰਦੇ ਇਹਨਾਂ ਦੇ ਨਾਲ। ਮੈਮ, ਅੱਜ ਬੜਾ ਜ਼ਬਰਦਸਤ ਦਿਨ ਹੈਗਾ, ਖਾਟੂ ਸ਼ਾਮ ਜੀ ਦਾ ਜਨਮ ਦਿਨ ਮਨਾ ਰਹੇ ਹੋ, ਕਿਸ ਤਰੀਕੇ ਨਾਲ ਮਨਾ ਰਹੇ ਹੋ?
बहुत अच्छा लग रहा है। जय श्याम बाबा की।
ਕਿਸ ਤਰੀਕੇ ਨਾਲ ਅੱਜ ਕਰ ਰਹੇ ਹੋ?
जय श्याम बाबा की जय।
ਅੱਜ ਜਨਮ ਦਿਨ ਮਨਾ ਰਹੇ ਹੋ, ਕਿੰਨਾ ਮਨਾ ਰਹੇ ਹੋ?
बोल खाटू नरेश की जय। जैसे कि आज मोगा की नगरी खाटू नगरी बनी हुई है, आज ये एहसास हो रहा है कि हम जैसे रींगस से खाटू निशान चलता है, वैसे ही हम मोगा से निशान उठा के और कलश यात्रा हो रही है। बोल खाटू नरेश की जय।
ਖਾਟੂ ਨਰੇਸ਼ ਕੀ ਜੈ ਦੇ ਨਾਅਰਿਆਂ ਦੇ ਨਾਲ ਜਿਹੜਾ ਹੈਗਾ ਅੱਜ ਇੱਥੇ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ। ਸੋ ਤੁਸੀਂ News State Punjab Haryana Himachal ਦੇ ਉੱਪਰ ਮੋਗਾ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪੂਰਾ ਮੋਗਾ ਜਿਹੜਾ ਹੈਗਾ ਸ਼ਾਮ ਮੈ ਹੋਇਆ। ਪਹਿਲਾਂ ਤਸਵੀਰਾਂ ਦੇਖਦੇ ਹਾਂ, ਫਿਰ ਗੱਲ ਵੀ ਕਰਾਂਗੇ ਹੋਰ ਵੀ ਸ਼ਰਧਾਲੂਆਂ ਦੇ ਨਾਲ। ਤਸਵੀਰਾਂ ਦਿਖਾ ਰਿਹਾ ਸੀ ਮੈਂ ਮੋਗਾ ਦੀਆਂ, ਜਿੱਥੇ ਕਿ ਇਸ ਵੇਲੇ ਆਪਾਂ ਇਹ ਕਹਿ ਸਕਦੇ ਹਾਂ ਕਿ ਮੋਗਾ ਪੂਰਾ ਤੀਰਥ ਸਥਲ ਬਣਿਆ ਹੋਇਆ ਔਰ ਖਾਟੂ ਸ਼ਾਮ ਬਾਬਾ ਦੀ ਦਾ ਅੱਜ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਹੈਗਾ, ਉਹਨੂੰ ਲੈ ਕੇ ਜਿਹੜੀ ਕਲਸ਼ ਯਾਤਰਾ ਸੀਗਾ, 500 ਤੋਂ ਉੱਪਰ ਜਿਹੜੇ ਕਲਸ਼ ਯਾਤਰਾ ਔਰ ਝੰਡਾ ਜਿਹੜਾ ਨਿਕਾਲਿਆ ਜਾ ਰਿਹਾ ਹੈਗਾ। ਕੁਝ ਮਹਿਲਾਵਾਂ ਮੇਰੇ ਨਾਲ ਖੜੀਆਂ ਨੇ, ਗੱਲ ਕਰਦੇ ਇਹਨਾਂ ਦੇ ਨਾਲ। ਅੱਜ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਔਰ ਕਿਸ ਤਰੀਕੇ ਨਾਲ ਅੱਜ ਜਨਮ ਦਿਨ ਮਨਾ ਰਹੇ ਹੋ? ਮੈਮ, ਅੱਜ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਹੋ, ਕਿਸ ਤਰੀਕੇ ਨਾਲ ਮਨਾ ਰਹੇ ਹੋ?
जय श्री श्याम सभी को। चतुर्थ मन की बात सांवरे के साथ करने जा रहे हैं। हम सब श्याम प्रेमी बड़े ही उत्साह के साथ इस पर्व को मनाने जा रहे हैं। कल हमारे बाबा का संकीर्तन होगा। आज निशान और कलश यात्रा बड़े ही धूमधाम के साथ निकाली जा रही है।
तो क्या मैसेज देते हो आप इस कलश यात्रा को लेके आम लोगों को, आम युवा पीढ़ी को क्या मैसेज देते हो?
मैं यही मैसेज देना चाहूँगी, सभी यंग जो यंगस्टर्स हैं उन सबको यही मैसेज दूंगी कि आप सभी हम सबके साथ जुड़ें और इस ग्रुप को इतना बड़ा कर दें कि यहाँ पे तोरण द्वार बनाए हम मोगा में।
ਬਿਲਕੁਲ ਜੀ, ਮੋਗਾ ਦੇ ਵਿੱਚ ਵੀ ਜਿਹੜਾ ਹੈਗਾ ਉਹ ਇੱਕ ਬਹੁਤ ਵਿਸ਼ਾਲ ਜਿਹੜਾ ਮੰਦਿਰ ਬਣਿਆ। ਮੈਮ, ਜੇ ਆਪਾਂ ਗੱਲ ਕਰੀਏ ਅੱਜ ਚਿਹਰੇ ਤੇ ਰੌਣਕ, ਤੇ ਮੋਗਾ ਵਾਸੀਆਂ ਦੇ ਚਿਹਰੇ ਤੇ ਰੌਣਕ ਬਹੁਤ ਜ਼ਿਆਦਾ, ਕਿਉਂਕਿ ਅੱਜ ਸ਼ਾਮ ਬਾਬਾ ਦਾ ਜਨਮ ਦਿਨ।
हाँ जी, आज तो सारे बड़े खुशी से सारे उल्लास मना रहे हैं, क्योंकि आज मन की बात चतुर के साथ सांवरे के साथ की हो रही है। कल हमारा संकीर्तन है, आज रथ यात्रा निकल रही है, जिसमें से 260 हमारे कलश हैं और उतने ही हमारे निशान हैं। बढ़ चढ़कर सब प्रेमी इसमें हिस्सा ले रहे हैं।
मैम, एक चीज़ मैं पूछूंगा कि सभी लोगों ने सिर्फ पीले वस्त्र ही क्यों पहने?
क्योंकि हम लोगों ने ड्रेस कोड रखा है, पीला रंग वैसे भी खुशहाली के लिए होता है, इसलिए हमने इस पीला रंग रखा है।
युवा पीढ़ी को आप क्या मैसेज दे देंगे?
यही कि बाबा का गुणगान करें। जैसे कि सबको पता है कि कलयुग का देवता है बाबा श्याम, सबका उद्धार करते हैं, तो सभी युवा पीढ़ी जितनी भी है वो बाबा का नाम जप करें और उद्धार करें।
मैम, कोई बाबा के दो लाइन भजन के हो जाए किसी के।
बोलो बोलो प्रेमियों श्याम बाबा की जय, बोलो बोलो प्रेमियों श्याम बाबा की जय, श्याम बाबा की जय, नील वाले की जय, श्याम बाबा की जय, खाटू वाले की जय, बोलो बोलो प्रेमियों श्याम बाबा की जय।
ਸੋ ਮੋਗਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ। ਪੰਡਾਲ ਸਜਿਆ ਹੋਇਆ ਔਰ ਇੱਥੋਂ ਹੀ ਜਿਹੜਾ ਹੈਗਾ ਕਲਸ਼ ਯਾਤਰਾ ਜਿਹੜੀ ਹੈਗੀ ਹੈ, ਕਰੀਬ 500 ਦੇ ਕਰੀਬ ਜਿਹੜੇ ਕਲਸ਼ ਹੈਗੇ ਨੇ ਔਰ ਨਿਸ਼ਾਨ ਸਾਹਿਬ ਹੈਗੇ ਨੇ, ਉਹ ਜਿਹੜੇ ਹੈਗੇ ਨੇ ਪੂਰੇ ਸ਼ਹਿਰ ਦੇ ਵਿੱਚ ਅੱਜ ਜਿਹੜੇ ਕੱਢੇ ਜਾ ਰਹੇ ਨੇ। ਸੋ ਹੋਰ ਵੀ ਗੱਲ ਕਰਦੇ ਆ ਲੋਕਾਂ ਦੇ ਨਾਲ। ਸੋ ਤੁਹਾਨੂੰ ਮੈਂ ਮੋਗਾ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਅੱਜ ਖਾਟੂ ਸ਼ਾਮ ਬਾਬਾ ਦਾ ਜਨਮ ਦਿਨ ਜਿਹੜਾ ਹੈਗਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਮੋਗਾ ਦਾ ਨਗਰ ਨਿਗਮ ਦੇ ਮੇਅਰ ਵੀ ਇੱਥੇ ਸਪੈਸ਼ਲੀ ਤੌਰ ਦੇ ਉੱਤੇ ਪਹੁੰਚੇ ਨੇ। ਮੇਅਰ ਸਾਹਿਬ, ਮੋਗਾ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਅੱਜ ਅਲੱਗ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ।
ਦੇਖੋ ਜੀ, ਹਰ ਧਰਮ ਦਾ ਸਤਿਕਾਰ ਆ, ਉਸ ਪ੍ਰਣਾਮ ਕਰਦੇ ਉਸ ਸੱਚੇ ਪਾਤਸ਼ਾਹ ਨੂੰ, ਰਾਮ ਜੀ ਨੂੰ ਪ੍ਰਣਾਮ ਕਰਦੇ ਹਾਂ ਕਿ ਜਿੱਥੇ ਅੱਜ ਮੰਡੀ, ਸਬਜ਼ੀ ਮੰਡੀ ਦੇ ਵਿੱਚ ਸਾਡੇ ਭੈਣ ਭਰਾਵਾਂ ਨੇ, ਸਾਡੇ ਮੋਗੇ ਸ਼ਹਿਰ ਦੀ ਸੰਗਤ, ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗ ਮਾਤਾ ਪਿਤਾ ਦੇ ਸਮਾਨ ਜਿਹੜੇ ਸਾਡੇ ਭਰਾ ਅੱਜ ਸ਼ੋਭਾ ਯਾਤਰਾ ਕੱਢ ਰਹੇ ਆ, ਕਿਉਂਕਿ ਬਹੁਤ ਹੀ ਸ਼ਲਾਘਾਯੋਗ ਕੰਮ ਆ, ਕਿਉਂਕਿ ਉਸ ਗੁਰੂ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ, ਉਸ ਦੇ ਦਿੱਤੇ ਹੋਏ ਪੂਰਨਿਆਂ ਤੇ ਜਿਹੜਾ ਕਿ ਚੱਲਣਾ ਚਾਹੀਦਾ ਕਿ ਜਿਹੜਾ ਆਪਣਾ ਅਗਲਾ ਭਵਿੱਖ ਵੀ ਉਜਲਾ ਬਣਾ ਸਕੀਏ, ਕਿਉਂਕਿ ਹਮੇਸ਼ਾ ਜਦੋਂ ਗੁਰੂਆਂ ਦਾ ਆਪਾਂ ਸ਼ੁਕਰਾਨਾ ਕਰਦੇ ਹਾਂ, ਉਹਦੀਆਂ ਰਹਿਮਤਾਂ ਅੱਜ ਹਾਸਲ ਕਰਦੇ ਹਾਂ। ਅੱਜ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਸਾਡੇ ਭੈਣ ਭਰਾ ਵੱਡੀ ਮਾਤਰਾ ਦੇ ਵਿੱਚ ਅੱਜ ਸ਼ੋਭਾ ਯਾਤਰਾ ਸ਼ਮੂਲੀਅਤ ਕਰ ਰਹੇ, ਸਾਰਿਆਂ ਨੂੰ ਮੈਂ ਪ੍ਰਣਾਮ ਕਰਦਾ ਤੇ ਉਹਨਾਂ ਨਾਲ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਰਾਮ ਜੀ ਦਾ ਇੱਥੇ ਪਹੁੰਚੇ ਹਾਂ ਤੇ ਉਸ ਦਿੱਤੇ ਹੋਏ ਉਹਨਾਂ ਗੁਰੂਆਂ ਦੇ ਪੂਰਨਿਆਂ ਤੇ ਚੱਲ ਸਕੀਏ, ਇਹੀ ਕਾਮਨਾ ਕਰਦੇ ਹਾਂ ਪ੍ਰਮਾਤਮਾ ਤੋਂ।
ਸੋ News State Punjab Haryana Himachal ਦੇ ਉੱਪਰ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਸੀਗਾ ਮੋਗਾ ਦੀਆਂ, ਜਿੱਥੇ ਕਿ ਮੋਗਾ ਅੱਜ ਜਿਹੜਾ ਹੈਗਾ ਸ਼ਾਮਮੈ ਹੋਇਆ ਹੋਇਆ ਹੈਗਾ ਔਰ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਅੱਜ ਕਲਸ਼ ਯਾਤਰਾ ਤੇ ਝੰਡਾ ਯਾਤਰਾ ਕੱਢੀ ਗਈ ਹੈਗੀ ਆ। ਔਰ ਇਸ ਤਰ੍ਹਾਂ ਹੀ ਜਿਹੜਾ ਹੈਗਾ ਕੱਲ੍ਹ ਸ਼ਾਮ ਨੂੰ ਜਿਹੜਾ ਹੈਗਾ ਮੋਗਾ ਦੇ ਵਿੱਚ ਬਹੁਤ ਵੱਡਾ ਕੀਰਤਨ ਕੀਤਾ ਜਾਏਗਾ, ਜਿੱਥੇ ਕਿ ਕਈ ਜਿਹੜੇ ਹੈਗੇ State Punjab Haryana Himachal ਵੱਲੋਂ ਮੈਂ ਫਿਰ ਜਿਹੜਾ ਹੈਗਾ ਸਾਰੇ ਦੇਸ਼ ਵਾਸੀਆਂ ਨੂੰ ਜਿਹੜੀ ਆ ਜਨਮ ਦਿਨ ਨੂੰ ਲੈ ਕੇ ਲੱਖ ਲੱਖ ਮੁਬਾਰਕਾਂ ਦਿੰਦਾ ਹੈਗਾ ਔਰ ਆਸ ਕਰਦਾ ਹੈਗਾ ਕਿ ਪ੍ਰੋਗਰਾਮ ਹੁੰਦੇ ਨੇ, ਇਹ ਸਾਡੇ ਜੀਵਨ ਨੂੰ ਬਹੁਤ ਹੀ ਸਫਲ ਬਣਾਉਂਦੇ ਨੇ। ਹਰਪਾਲ ਦੇ ਨਾਲ ਵਿਪਨ ਉਕਾੜਾ, News State Punjab Haryana Himachal.